ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਦੀ ਬਗਾਵਤ। ਆਮ ਆਦਮੀ ਪਾਰਟੀ ਦੇ ਅੰਦਰ ਬਗਾਵਤ ਦਾ ਲਾਵਾ ਫੁੱਟ ਰਿਹਾ ਹੈ। ਕਿਸੇ ਵੇਲੇ ਵੀ ਵੱਡਾ ਧਮਾਕਾ ਹੋ ਸਕਦਾ ਹੈ। ਆਮ ਆਦਮੀ ਪਾਰਟੀ ਦੇ ਅੰਦਰ ਕੀ ਚੱਲ ਰਿਹਾ ਹੈ? ਕਿਉਂ ਆਮ ਆਦਮੀ ਪਾਰਟੀ ਦੇ ਇੱਕ ਲੋਕ ਸਭਾ ਮੈਂਬਰ ਨੂੰ ਆਪਣੀ ਹੀ ਪਾਰਟੀ ਦੇ ਮੁੱਖ ਮੰਤਰੀ ਤੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਅੱਖਾਂ ਦਿਖਾਉਣੀਆਂ ਪੈ ਗਈਆਂ? ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਪੰਜਾਬ ਦਾ ਇਹ ਕਿਹੜਾ ਲੋਕ ਸਭਾ ਮੈਂਬਰ ਹੈ ਜਿਹੜਾ ਲੈਂਡ ਪੂਲਿੰਗ ਨੀਤੀ ਦੇ ਉੱਤੇ ਆਪਣੀ ਹੀ ਪਾਰਟੀ ਦੇ ਵਿਰੁੱਧ ਖੜਾ ਹੋ ਗਿਆ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਦੇ ਰਹਿਣ। ਮਾਮਲਾ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਊਸ ਇਨ ਆਰਡਰ ਨਹੀਂ ਹੈ। ਆਮ ਆਦਮੀ ਪਾਰਟੀ ਕਹਿੰਦੀ ਕੁਛ ਹੈ, ਕਰਦੀ ਕੁਛ ਹੈ, ਦਿਖਾਉਂਦੀ ਕੁਛ ਹੈ ਤੇ ਪ੍ਰਚਾਰਦੀ ਕੁਛ ਹੈ। ਇਹ ਸਾਰਾ ਕੁਛ ਆਮ ਆਦਮੀ ਪਾਰਟੀ 'ਚ ਇੰਨੀ ਦਿਨੀ ਨਹੀਂ, ਬੀਤੇ ਲੰਬੇ ਸਮੇਂ ਤੋਂ ਚੱਲ ਰਿਹਾ। ਆਮ ਆਦਮੀ ਪਾਰਟੀ ਦੇ ਅੰਦਰ ਕਦੇ ਵਿਧਾਇਕ ਰੁੱਸ ਜਾਂਦੇ ਨੇ, ਕਦੇ ਵਿਧਾਇਕ ਅਸਤੀਫਾ ਦੇ ਦਿੰਦੇ ਨੇ, ਫਿਰ ਮਨਾ ਲਏ ਜਾਂਦੇ ਨੇ, ਇਹ ਦੌਰ ਚੱਲ ਰਿਹਾ। ਪਰ ਹੁਣ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਆਪਣੀ ਹੀ ਪਾਰਟੀ ਦੀਆਂ ਪਾਲਿਸੀਆਂ ਦੇ ਖਿਲਾਫ ਖੜੇ ਹੋ ਗਏ ਨੇ। ਆਪਣੀ ਹੀ ਪਾਰਟੀ ਵੱਲੋਂ ਲਿਆਂਦੀ ਗਈ ਤੇ ਸਭ ਤੋਂ ਵੱਡੀ ਪਾਲਿਸੀ ਦੇ ਰੂਪ ਦੇ ਵਿੱਚ ਪ੍ਰਚਾਰੀ ਜਾ ਰਹੀ, ਸਭ ਤੋਂ ਵੱਧ ਲੋਕਾਂ ਦੇ ਭਲੇ ਲਈ ਪਾਲਿਸੀ ਦੱਸੀ ਜਾ ਰਹੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਖੜੇ ਹੋ ਗਏ ਨੇ। ਪਾਰਟੀ ਦੀ ਲਾਈਨ ਤੋਂ ਹਟ ਕੇ ਇਸ ਲੋਕ ਸਭਾ ਮੈਂਬਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਹਾਲਾਂਕਿ ਸੁਣਾਈਆਂ ਸ਼ੂਗਰ ਕੋਟਡ ਨੇ, ਪਰ ਹੈਗੀਆਂ ਖਰੀਆਂ ਖਰੀਆਂ ਨੇ ਜੇ ਕੋਈ ਉਹਨਾਂ ਨੂੰ ਸਮਝਣਾ ਚਾਹੇ ਤਾਂ। ਮਾਮਲਾ ਇਹ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਉਹ ਪਹਿਲੇ ਆਗੂ ਬਣੇ ਹੈ ਜਿਨ੍ਹਾਂ ਨੇ ਆਪਣੀ ਪਾਰਟੀ ਨੂੰ ਸ਼ੀਸ਼ਾ ਦਿਖਾਇਆ, ਆਪਣੀ ਪਾਰਟੀ ਦੀ ਇਸ ਨੀਤੀ ਦੇ ਵਿਰੁੱਧ ਖੜੇ ਹੋਏ ਹੈ, ਬੋਲੇ ਹੈ ਤੇ ਮੇਨ ਸਟੇਕ ਹੋਲਡਰਸ ਨੂੰ, ਮੇਨ ਭਾਗੀਦਾਰਾਂ ਨੂੰ ਬਾਹਰ ਰੱਖ ਕੇ ਇਸ ਲੈਂਡ ਪੂਲਿੰਗ ਨੂੰ ਜਿਵੇਂ ਨੀਤੀ ਨੂੰ ਅੱਗੇ ਵਧਾਇਆ ਜਾ ਰਿਹਾ, ਉਸ ਨੂੰ ਲੈ ਕੇ ਆਪਣੀ ਪਾਰਟੀ ਘੇਰ ਲਈ ਹੈ। ਮਾਮਲਾ ਕੀ ਹੈ? ਮਾਮਲਾ ਤੁਹਾਨੂੰ ਪਤਾ ਹੈ ਕਿ ਲੈਂਡ ਪੂਲਿੰਗ ਨੀਤੀ ਹੈ। ਸਰਕਾਰ ਕਹਿੰਦੀ ਕਿ ਇਹ ਤੋਂ ਵਧੀਆ ਨੀਤੀ ਤਾਂ ਹੋ ਹੀ ਨਹੀਂ ਸਕਦੀ ਪੰਜਾਬ ਦੇ ਲਈ, ਇਹ ਤਾਂ ਪੰਜਾਬ ਦਾ ਬੇੜਾ ਪਾਰ ਲਾ ਦੂਗੀ, ਪੰਜਾਬ ਨੂੰ ਮੁੜ ਸੋਨੇ ਦੀ ਚਿੜੀ ਬਣਾ ਦੂਗੀ। ਰੰਗਲਾ ਪੰਜਾਬ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ, ਪਰ ਕੰਗਲਾ ਪੰਜਾਬ ਬਣਾਉਣ ਵਾਲੇ ਨੀਤੀ ਬੜੇ ਜ਼ੋਰ ਨਾਲ ਵਧ ਰਹੀ ਹੈ। ਇਸ ਦੇ ਚੱਕਰ ਦੇ ਵਿੱਚ ਇੱਕ ਕੱਲ੍ਹ ਦੀਪਕ ਬਾਲੀ ਨੇ ਜਲੰਧਰ ਸਥਿਤ ਮੀਡੀਆ ਅਦਾਰਿਆਂ ਨੂੰ ਵੱਖ-ਵੱਖ ਨੂੰ ਕੱਲ੍ਹ ਤੇ ਪਰਸੋਂ ਇੰਟਰਵਿਊਆਂ ਦਿੱਤੀਆਂ, ਪਰਸੋਂ ਸ਼ਾਇਦ, ਤਾਂ ਉਹਨਾਂ ਨੇ ਬੜੇ ਸੋਹਲੇ ਗਾਏ। ਕਿਸਾਨਾਂ, ਮੁੱਖ ਮੰਤਰੀ ਕਿਸਾਨਾਂ ਨੂੰ ਟੁੱਟ ਕੇ ਪੈ ਜਾਂਦੇ ਨੇ, ਕਿਸਾਨ ਆਗੂਆਂ ਨੂੰ ਟੁੱਟ ਕੇ ਪੈ ਜਾਂਦੇ ਨੇ, ਆਪਣੇ ਹੀ ਸਰਪੰਚ ਪਿੰਡਾਂ ਦੇ ਵਿੱਚ ਤਾਂ ਮਤੇ ਪੈ ਰਹੇ ਨੇ, ਹਰ ਰੋਜ਼ ਇੱਕ ਪਿੰਡ ਮਤੇ ਪਾ ਰਿਹਾ, ਦੋ ਦੋ ਪਿੰਡ ਮਤੇ ਪਾ ਰਹੇ ਨੇ ਤੇ ਇਸ ਨੀਤੀ ਦਾ ਵਿਰੋਧ ਵੱਡੇ ਪੱਧਰ ਤੇ ਹੋ ਰਿਹਾ। ਪਰ ਸਰਕਾਰ ਸੋਸ਼ਲ ਮੀਡੀਆ ਤੇ ਚੁਣਿੰਦਾ ਲੋਕਾਂ ਦੀਆਂ ਵਾਈਟਾਂ ਚਲਾ ਕੇ, ਬਿਆਨ ਚਲਾ ਕੇ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ। ਪਰ ਹੁਣ ਸਰਕਾਰ ਨੂੰ ਆਪਣੇ ਹੀ ਘਰੋਂ ਘੇਰਾ ਪੈ ਗਿਆ। ਮਾਲਵਿੰਦਰ ਕੰਗ ਨੇ ਕਿਹਾ ਕਿ ਭਾਈ ਘੱਟੋ ਘੱਟ ਸਟੇਕ ਹੋਲਡਰਸ ਨਾਲ ਗੱਲ ਕੀਤੀ ਜਾਵੇ। ਉਹਨਾਂ ਨੇ ਐਕਸ ਦੇ ਉੱਤੇ, ਯਾਨੀ ਕਿ ਟਵਿੱਟਰ ਦੇ ਉੱਤੇ, ਸਾਬਕਾ ਟਵਿੱਟਰ ਦੇ ਉੱਤੇ ਪੋਸਟ ਪਾਈ, ਜਿਹਦੇ 'ਚ ਉਹਨਾਂ ਨੇ ਆਪਣੀ ਸਰਕਾਰ ਘੇਰੇ 'ਚ ਲੈ ਲਈ। ਉਹ ਕਹਿੰਦੇ ਕਿ ਅਸੀਂ ਕਰ ਕੀ ਰਹੇ ਹਾਂ, ਸਾਨੂੰ ਕਿਸਾਨਾਂ ਦੇ ਨਾਲ, ਕਿਸਾਨ ਯੂਨੀਅਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਤੁਹਾਨੂੰ ਇੱਥੇ ਇੱਕ ਗੱਲ ਯਾਦ ਕਰਾਉਂਦੇ ਜਾਵਾਂ ਕਿ ਮਾਲਵਿੰਦਰ ਸਿੰਘ ਕੰਗ ਉਹ ਆਗੂ ਨੇ ਜਿਹੜੇ ਜਦੋਂ ਤਿੰਨ ਖੇਤੀ ਕਾਨੂੰਨ ਲਿਆਈ, ਕਾਲੇ ਕਾਨੂੰਨ ਕੇਂਦਰ ਸਰਕਾਰ ਲਿਆਈ, ਮੋਦੀ ਸਰਕਾਰ ਲਿਆਈ, ਤਾਂ ਉਹ ਪਹਿਲੇ ਭਾਜਪਾ ਦੇ ਆਗੂ ਸੀ ਜਿਨ੍ਹਾਂ ਨੇ ਵਿਰੋਧ ਕੀਤਾ। ਵਿਰੋਧ ਕਰਦਿਆਂ ਕਰਦਿਆਂ ਉਹਨਾਂ ਨੇ ਪਾਰਟੀ ਛੱਡੀ। ਉਹ ਯਾਨੀ ਕਿ ਪਹਿਲੀ ਕਤਾਰ ਦੇ ਉਹ ਆਗੂਆਂ 'ਚ ਸ਼ਾਮਲ ਨੇ ਜਿਨ੍ਹਾਂ ਨੇ ਬੀਜੇਪੀ ਇਸ ਕਰਕੇ ਛੱਡੀ ਕਿ ਬੀਜੇਪੀ ਸਾਢੇ ਸੱਤ ਸੌ ਕਿਸਾਨਾਂ ਦੀ ਮੌਤ ਦੀ ਜ਼ਿੰਮੇਵਾਰ ਹੈ, ਉਹਨਾਂ ਦੀ ਮੌਤ ਦੀ ਜਿਹੜੀ ਜ਼ਿੰਮੇਵਾਰੀ ਉਹ ਮੋਦੀ ਸਰਕਾਰ ਦੀ ਹੈ, ਉਸ ਕਿਸਾਨ ਅੰਦੋਲਨ ਦਾ ਜਿੰਨਾ ਵੀ ਕੁਝ ਹੋਇਆ ਉਹਦੀ, ਤੇ ਜਿਹੜੇ ਕਾਲੇ ਕਾਨੂੰਨ ਥੋਪੇ ਜਾ ਰਹੇ ਸੀ ਉਹਦੀ, ਮਾਲਵਿੰਦਰ ਸਿੰਘ ਕੰਗ ਉਹ ਨੇ। ਤੇ ਹੁਣ ਆਪਣੀ ਜਿਹੜੀ ਹੁਣ ਇਸ ਪਾਰਟੀ 'ਚ ਨੇ ਤੇ ਉਹ ਤੋਂ ਲੋਕ ਸਭਾ ਮੈਂਬਰ ਵੀ ਨੇ, ਉਹਨਾਂ ਨੇ ਖੁੱਲਮ ਚਿੱਟਾ ਨੰਗਾ ਚਿੱਟਾ ਇਹ ਗੱਲ ਕਹਿ ਦਿੱਤੀ ਹੈ ਕਿ ਇਹ ਗਲਤ ਗੱਲ ਹੈ, ਸਾਨੂੰ ਕਿਸਾਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਤੇ ਉਹਨਾਂ ਨੇ ਸੁਝਾਅ ਦਿੱਤਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੂੰ। ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਕਿ ਉਹਨਾਂ ਨੇ ਐਕਸ ਤੇ ਕੀ ਲਿਖਿਆ। ਲੈਂਡ ਪੂਲਿੰਗ ਨੀਤੀ ਸੰਬੰਧੀ ਕਿਸਾਨ ਜਥੇਬੰਦੀਆਂ ਵੱਲੋਂ ਜੋ ਇਤਰਾਜ਼ ਹਨ, ਮੇਰਾ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੂੰ ਸੁਝਾਅ ਹੈ ਕਿ ਸਾਡੀ ਸਰਕਾਰ ਨੇ ਪਿਛਲੇ ਤਿੰਨ ਸਾਲਾਂ ਵਿੱਚ ਕਿਸਾਨੀ ਦੀ ਬਿਹਤਰੀ ਲਈ ਬਹੁਤ ਸਾਰੇ ਕੰਮ ਕੀਤੇ, ਜਿਵੇਂ ਕਿ ਖੇਤੀ ਲਈ ਬਿਜਲੀ ਦੀ ਨਿਰਵਿਘਨ ਸਪਲਾਈ, ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਾਉਣ ਦਾ ਟੀਚਾ, ਮੰਡੀਕਰਨ ਵਿੱਚ ਤੇਜ਼ੀ, ਫਸਲੀ ਵਿਭਿੰਨਤਾ ਤੇ ਕੰਮ ਆਦਿ। ਇਸ ਨੀਤੀ ਤੇ ਵੀ ਕਿਸਾਨਾਂ ਨੂੰ ਅਤੇ ਸਾਡੀਆਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਰਾਹੀਂ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ ਹੈ। ਕੰਗ ਦਾ ਇਹ ਬਿਆਨ ਅਜਿਹੇ ਸਮੇਂ 'ਚ ਆਇਆ ਜਦੋਂ ਸੂਬੇ ਵਿੱਚ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਅੰਦਰੂਨੀ ਰੋਹ ਦਾ ਲਾਵਾ ਫੁੱਟ ਰਿਹਾ ਹੋਵੇ। ਇਹ ਸਰਕਾਰ ਵੱਲੋਂ ਸੂਬੇ ਵਿੱਚ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਇਸ ਨੀਤੀ ਜ਼ਰੀਏ ਐਕਵਾਇਰ ਕੀਤੀ ਜਾਣੀ ਹੈ। ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਆਗੂ ਲੰਘੇ ਦਿਨਾਂ ਤੋਂ ਇਸ ਨੀਤੀ ਦੇ ਫਾਇਦੇ ਗਿਣਾ ਰਹੇ ਨੇ। ਪੰਜਾਬ ਦੇ ਪਿੰਡਾਂ ਵਿੱਚ ਸਰਕਾਰ ਖਿਲਾਫ ਮਾਹੌਲ ਬਣਨ ਲੱਗਿਆ ਹੈ, ਜਿਸ ਨੂੰ ਸਭ ਤੋਂ ਪਹਿਲਾਂ ਮਾਲਵਿੰਦਰ ਕੰਗ ਵੱਲੋਂ ਭਾਂਪਿਆ ਜਾਪਦਾ ਹੈ। ਹਾਲੇ ਤੱਕ ਪੰਜਾਬ ਸਰਕਾਰ ਜਾਂ ਆਪ ਦਾ ਕੋਈ ਵੀ ਆਗੂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਨਹੀਂ ਬੋਲਿਆ। ਸ਼ਾਬਾਸ਼ ਹੈ ਮਾਲਵਿੰਦਰ ਕੰਗ ਦੇ ਕਿ ਉਹਨਾਂ ਨੇ ਹੌਸਲਾ ਜਿਹਾ ਤਾਂ ਜਤਾਇਆ, ਘੱਟੋ ਘੱਟ ਸੁਝਾਅ ਤਾਂ ਦਿੱਤਾ। ਇਹ ਸੁਝਾਅ ਨਹੀਂ, ਇਹਨੂੰ ਤੁਸੀਂ ਇਹ ਗੱਲ ਸਮਝ ਲਓ ਕਿ ਮਾਲਵਿੰਦਰ ਕੰਗ ਜੇ ਬੀਜੇਪੀ ਛੱਡ ਸਕਦੇ ਹੈ, ਮੈਂ ਨਹੀਂ ਕਹਿੰਦਾ ਕਿ ਉਹ ਆਮ ਆਦਮੀ ਪਾਰਟੀ ਛੱਡਣਗੇ। ਜੋ ਬੀਜੇਪੀ ਵਰਗੀ ਸੱਤਾਧਾਰੀ ਪਾਰਟੀ ਜਿਹੜੀ ਜਿਹਦੀ ਕੇਂਦਰ 'ਚ ਸਰਕਾਰ ਹੈ, ਜਿਹੜੀ ਸੀਆਰਪੀਐਫ ਦੇ ਗਨਮੈਨ ਉਦੋਂ ਹੀ ਦੇ ਦਿੰਦੀ ਹੈ ਤੇ ਹੋਰ ਬੜੀਆਂ ਸਹੂਲਤਾਂ ਮਿਲਦੀਆਂ ਨੇ, ਉਹ ਉਹਨੂੰ ਛੱਡ ਕੇ ਆ ਸਕਦੇ ਹੈ ਤਾਂ ਉਹ ਕੀ ਵੀ ਕਰ ਸਕਦੇ, ਯਾਨੀ ਕਿ ਉਹ ਮਾਦਾ ਰੱਖਦੇ ਆ ਆਪਣੀ ਗੱਲ ਕਹਿਣ ਦਾ, ਤੇ ਉਹਨਾਂ ਨੇ ਗੱਲ ਕਹੀ ਵੀ ਹੈ। ਕਿਸਾਨ ਜਥੇਬੰਦੀਆਂ ਨੂੰ ਤਾਂ ਮੁੱਖ ਮੰਤਰੀ ਡੀਫੇਮ ਕਰਨ ਲੱਗੇ ਹੋਏ ਆ। ਮੁੱਖ ਮੰਤਰੀ ਕਹਿੰਦੇ ਆ ਕਿ ਇਹ ਤਾਂ ਕਿਸਾਨ ਹੀ ਨਹੀਂ, ਮੇਰੇ ਨਾਲ ਚੱਲ ਪਾਉਣ, ਤੇ ਉਹਨਾਂ ਕਿਸਾਨ ਆਗੂਆਂ ਤੋਂ ਲੀਲੜੀਆਂ ਕੱਢ ਕੇ ਹੁਣ ਤੱਕ ਲੋਕ ਸਭਾ 'ਚ ਬੋਲਣ ਬਾਰੇ ਪੁੱਛਦੇ ਰਹੇ ਆ। ਉਦੋਂ ਕਿਸਾਨ ਆਗੂ ਚੰਗੇ ਸੀ। ਕੁੱਲ ਮਿਲਾ ਕੇ ਇਹ ਜਿਹੜੀ ਸਿਆਸਤ ਹੈ ਇਹ ਚਰਿੱਤਰਹੀਣ ਹੋ ਚੁੱਕੀ ਹੈ।
ਤੇ ਸਿਆਸਤਦਾਨ ਚਰਿੱਤਰਹੀਣ ਨੇ, ਇਹਨਾਂ ਦਾ ਕੋਈ ਕਰੈਕਟਰ ਨਹੀਂ ਹੈ, ਇਹਨਾਂ ਦਾ ਕੋਈ ਚਰਿੱਤਰ ਨਹੀਂ ਹੈ, ਇਹਨਾਂ ਦੀ ਕੋਈ ਵਚਨਬੱਧਤਾ ਨਹੀਂ ਹੈ, ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈ। ਜੇ ਸੱਜੇ ਖੜੇ ਨੇ ਤਾਂ ਖੱਬੇ ਦਾ ਵਿਰੋਧ ਕਰਦੇ ਨੇ, ਜੇ ਖੱਬੇ ਖੜੇ ਨੇ ਤਾਂ ਖੱਬੇ ਦਾ ਵਿਰੋਧ ਕਰਦੇ ਨੇ, ਤੇ ਲੋੜ ਪੈਣ ਤੇ ਵਿਚਕਾਰ ਵੀ ਆ ਜਾਂਦੇ ਨੇ। ਯਾਨੀ ਕਿ ਜੇ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਲੈਂਡ ਪੂਲਿੰਗ ਵਰਗੀ ਨੀਤੀ ਸਹੀ ਹੈ, ਇਹਨਾਂ ਦੇ ਆਕਾਵਾਂ ਨੂੰ ਖੁਸ਼ ਕਰਦੀ ਹੈ, ਤੇ ਇਹਨਾਂ ਇਹਨਾਂ ਦੇ ਆਕਾਵਾਂ ਦੇ ਆਕਾਵਾਂ ਯਾਨੀ ਕਿ ਪੂੰਜੀਪਤੀਆਂ, ਕਾਰਪੋਰੇਟਸ ਤੇ ਵੱਡੇ ਧਨਾਢਾਂ ਨੂੰ ਖੁਸ਼ ਕਰਦੀ ਹੈ, ਤਾਂ ਉਹ ਚੰਗੀ ਹੈ। ਜੇ ਬੀਜੇਪੀ ਇਹੀ ਪਾਲਿਸੀ ਲੈ ਕੇ ਆਈ ਹੁੰਦੀ, ਬੀਜੇਪੀ ਆਮ ਆਦਮੀ ਪਾਰਟੀ ਨੇ ਸੰਘ ਪਾੜ ਪਾੜ ਕੇ, ਥਾਲੀਆਂ ਖੜਕਾ ਖੜਕਾ ਕੇ, ਰੋਜ਼ ਧਰਨੇ ਦੇ ਦੇ ਕੇ ਜੀਣਾ ਹਰਾਮ ਕਰ ਦੇਣਾ ਸੀ। ਤੇ ਜੇ ਅੱਜ ਬੀਜੇ ਆਪ ਲਿਆਈ ਹੈ, ਬੀਜੇਪੀ ਇਹ ਕੁਛ ਕਰ ਰਹੀ ਹੈ, ਜਾਣੀ ਕਿ ਤੁਸੀਂ ਦੋਨਾਂ ਦਾ ਕਰੈਕਟਰ ਦੇਖੋ ਤਾਂ ਸੇਮ ਹੈ, ਸੇਮ ਕਰੈਕਟਰ ਹੈ। ਆਰਥਿਕ ਨੀਤੀਆਂ ਦੇ ਉੱਤੇ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਜੇ ਕਿਸੇ ਨੂੰ ਭਰਮ ਭੁਲੇਖਾ ਤੋਂ ਲੈਂਡ ਪੂਲਿੰਗ ਵਾਲੇ ਮਾਮਲੇ 'ਚ ਆਪਣਾ ਕੱਢ ਲਵੇ। ਬਾਕੀ ਰਹੀ ਗੱਲ ਆਮ ਆਦਮੀ ਪਾਰਟੀ ਦੇ ਵਿੱਚ ਇਸ ਨੂੰ ਲੈ ਕੇ ਖਿਲਾਰਾ ਹੋਰ ਵਧੂਗਾ। ਤੁਸੀਂ ਦੇਖਿਆ ਹੋਣਾ ਕਿ ਆਮ ਆਦਮੀ ਪਾਰਟੀ ਦੇ ਉਹ ਆਗੂ ਜ਼ਿਆਦਾ ਬੋਲ ਰਹੇ ਨੇ ਲੈਂਡ ਪੂਲਿੰਗ ਨੀਤੀ ਦੇ ਮਸਲੇ ਤੇ, ਇੱਕ ਦੋ ਨੂੰ ਛੱਡ ਕੇ, ਜਿਹੜੇ ਆਗੂਆਂ ਦਾ ਵਿਧਾਨ ਸਭਾ ਹਲਕੇ ਜ਼ਿਆਦਾਤਰ ਰੂਰਲ ਨਹੀਂ ਹੈਗੇ, ਸ਼ਹਿਰੀ ਨੇ, ਜਾਂ ਜਿਨ੍ਹਾਂ ਨੇ ਕਦੇ ਚੋਣ ਲੜਨੀ ਨਹੀਂ ਗੀ, ਯਾਨੀ ਕਿ ਇਸ ਨੌਈਅਤ ਦੇ ਆਗੂਆਂ ਤੋਂ ਵਕਾਲਤ ਕਰਾਈ ਜਾ ਰਹੀ ਹੈ। ਪਿੰਡਾਂ ਦੇ ਵਿੱਚ ਵਿਰੋਧ ਹੈ, ਆ ਐਮ ਐਲ ਏ ਨੂੰ ਘੇਰਨਾ ਸ਼ੁਰੂ ਕਰ ਦੇਣਗੇ ਹੋਰ ਸਮੇਂ ਤੱਕ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤਾਂ ਘੇਰਨਾ ਸ਼ੁਰੂ ਕਰ ਦਿੱਤਾ, ਆਮ ਆਦਮੀ ਪਾਰਟੀ ਦੇ ਸਰਪੰਚ ਪੱਲਾ ਚੜਾਉਣ ਲੱਗ ਗਏ, ਉਹ ਛਡਾਉਣ ਲੱਗ ਗਏ ਜਿਹੜੇ ਇਸ ਨੀਤੀ ਦੇ ਅਧੀਨ ਅਕਵਾਇਰ ਕੀਤੀ ਜਾਣ ਵਾਲੀ ਜ਼ਮੀਨ ਦੇ ਪਿੰਡਾਂ ਨਾਲ ਸੰਬੰਧਿਤ ਨੇ। ਮਾਲਵਿੰਦਰ ਕੰਗ ਪਟਾਕਾ ਪਾਉਣਗੇ, ਇਹਦੀ ਮੈਨੂੰ ਪੂਰੀ ਉਮੀਦ ਹੈ। ਅੱਜ ਉਹਨਾਂ ਨੇ ਪਾ ਵੀ ਦਿੱਤਾ। ਉਹਨਾਂ ਦੀ ਇਸ ਗੱਲ ਨੂੰ ਠੰਡਾ ਨਾ ਸਮਝਿਆ ਜਾਵੇ। ਕਈ ਵਾਰ ਮਿੱਠਾ ਕੋਟ ਲਾ ਕੇ, ਯਾਨੀ ਕਿ ਸ਼ੂਗਰ ਕੋਟਡ ਗੱਲਾਂ ਕਹੀਆਂ ਜ਼ਰੂਰ ਜਾਂਦੀਆਂ ਨੇ, ਪਰ ਉਹ ਅੰਦਰੋਂ ਇੰਨੀਆਂ ਤਿੱਖੀਆਂ ਹੁੰਦੀਆਂ ਨੇ ਕਿ ਜਿਹਨੂੰ ਸੁਣਾਈਆਂ ਜਾਂਦੀਆਂ ਨੇ ਉਹਨੂੰ ਪਤਾ ਹੁੰਦਾ ਕਿ ਗੱਲ ਕਿੱਥੇ ਵੱਜ ਰਹੀ ਹੈ। ਖੈਰ, ਮਾਲਵਿੰਦਰ ਕੰਗ ਨੇ ਪਹਿਲ ਕੀਤੀ ਹੈ, ਉਮੀਦ ਕਰਦੇ ਆ ਕਿ ਆਮ ਆਦਮੀ ਪਾਰਟੀ ਦੇ ਹੋਰ ਵੀ ਸੂਝਵਾਨ ਲੀਡਰ ਅੱਗੇ ਨਿਕਲ ਕੇ ਆਉਣਗੇ ਤੇ ਆਪਣੀ ਸਰਕਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨਗੇ ਕਿ ਐਸੀ ਮਾਰੂ ਨੀਤੀ, ਜਿਹੜੀ ਨੀਤੀ ਪੰਜਾਬ ਦੇ ਉਜਾੜੇ ਨੂੰ ਜਿਹੜਾ ਹੈ ਉਹ ਹੁਣ ਉੱਜੜਨ ਵਾਲਾ ਤਾਂ ਕੰਮ ਲਗਭਗ ਹੋ ਹੀ ਚੁੱਕਿਆ, ਉਹਦੇ 'ਚ ਹੋਰ ਵਾਧਾ ਨਾ ਕਰੇ। ਇਸ ਨੀਤੀ ਦੇ ਬੜੇ ਮਾਰੂ ਅਸਰ ਨੇ। ਤੁਸੀਂ ਵੱਖ-ਵੱਖ ਅਖਬਾਰਾਂ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੂੰ ਇਸ ਨੀਤੀ ਬਾਰੇ ਸੁਣਦੇ ਵੀ ਹੋ। ਕਿਸਾਨ ਆਗੂ ਚਾਹੇ ਬਲਬੀਰ ਰਾਜੇਵਾਲ ਹੋਣ, ਉਗਰਾਹਾਂ ਹੋਣ ਜਾਂ ਵੱਡੇ ਕਿਸਾਨ ਆਗੂ ਜਿੰਨੇ ਵੀ ਨੇ, ਉਹਨਾਂ ਨੇ ਇਸ ਨੀਤੀ ਦੇ ਨਫੇ ਨੁਕਸਾਨ ਕਈ ਵਾਰ ਸਾਡੇ ਸਾਹਮਣੇ ਰੱਖਤੇ ਨੇ। ਸੋ ਸਾਨੂੰ ਬੈਠ ਕੇ ਸੋਚਣ ਦੀ ਲੋੜ ਹੈ। ਮਾਲਵਿੰਦਰ ਸਿੰਘ ਕੰਗ ਦਾ ਅਗਲਾ ਧਮਾਕਾ ਕੀ ਹੋ ਸਕਦਾ ਹੈ, ਇਹ ਬੜਾ ਰੋਚਕ ਹੋਵੇਗਾ। ਜਿੱਦਣ ਹੋਵੇਗਾ ਤੁਸੀਂ ਵੀ ਦੇਖੋਗੇ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਝਟਕਾ ਉਹ ਜ਼ੋਰ ਦਾ ਝਟਕਾ ਜਿਹੜਾ ਉਹ ਧੀਰੇ ਸੇ ਕਿਵੇਂ ਲੱਗਦਾ ਹੈ।